ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਚਲੋ, ਕਿਵੇਂ ਚੱਲਦਾ ਕੰਮ ਫਿਰ?
ਵਧੀਆ, ਕਿਰਪਾ ਮਾਲਕ ਦੀ।
ਆਦਾ ਫਿਰ।
ਹਾਂ, ਅੱਜ ਹੈਗੇ ਅੱਠ ਨਗ ਤੇ ਐਂਡ।
ਐਂਡ ਐਂਡ ਪੀਸ ਹੈ।
ਐਂਡ।
ਚਲੋ।
ਤਾਜ਼ੀਆਂ ਵਾ ਦੋ ਝੋਟੀਆਂ ਬੱਚੇ ਦੇ।
ਹਾਂ।
ਦੋ ਤੋਕੜਾਂ ਗੱਬਣਾਂ ਸੰਦੀਪ ਸਿੰਘ, ਤਿੰਨ ਬਹੁਤੀਆਂ ਜ਼ਿਆਦੀਆਂ ਜਬਰਨ, ਦੋ ਤੇ ਬਹੁਤੀਆਂ ਜਬਰਨ ਆ ਤੇ।
ਠੀਕ ਆ।
ਵੱਡੀਆਂ ਝੋਟੀਆਂ ਜਿਨ੍ਹਾਂ ਨੂੰ ਉਹਦੇ ਡਬਲ।
ਕਰੀਏ ਸ਼ੁਰੂ ਫਿਰ?
ਹਾਂ, ਕਰੀਏ ਸ਼ੁਰੂ।
ਦੱਸੋ ਫਿਰ।
ਇਹ ਝੋਟੀ ਥੱਲੇ ਦੁੱਧ ਹੋਊ ਸੰਦੀਪ ਸਿੰਘ 15 ਕਿਲੋ ਕੰਡਾ ਲਾ ਕੇ ਜਿਹੜਾ।
ਹੁਣ ਇਸ ਟਾਈਮ?
ਹਾਂ, ਇੱਧਰ ਵੇ ਆ, ਵੇ ਰੰਗ ਭਾ ਲੱਗੇ।
ਵਾਹ ਵੀ।
ਮੂੰਹੋਂ ਛੇ ਦੰਦ।
ਛੇ ਦੰਦ।
ਹਾਂ, ਚੈੱਕ ਕਰਾ ਦਿੰਦੇ ਆ।
ਲਓ ਜੀ, ਛੇ ਦੰਦ ਮੂੰਹੋਂ। ਹਾਂ। ਤੇ ਵੱਡੀ ਝੋਟੀ ਹੈ ਜੀ ਪੂਰੀ ਜ਼ਬਰਦਸਤ।
ਇਹ ਨਹੀਂ ਕਿ ਇੱਧਰ ਲਾ।
ਨਹੀਂ, ਠੀਕ ਹੈ ਫਿਰ।
ਛੇ ਦੰਦ ਮੂੰਹੋਂ ਝੋਟੀ। ਵੇ ਆ ਝੋਟੀ ਕਿੱਡੀ ਸੰਦੀਪ ਸਿੰਘ, ਇੱਥੇ ਕੰਬਲ ਜਿਹਾ ਵਿਛਾ, ਮਈਆਂ ਤਿਲਕ।
ਚਵਾਈ ਚੂ ਕਿਵੇਂ ਆ ਬਾਈ?
ਇੱਕ ਨੰਬਰ ਸੰਦੀਪ ਸਿੰਘ, ਚਵਾਈ ਦੇ ਕਹਿਣ ਵਾਲੀ ਗੱਲ ਨਹੀਂ ਕੋਈ ਤੇ।
ਬਸ ਚੱਲਣ ਦੇ ਫਿਰ, ਲੈ ਚੱਲ ਕਰਾਂ ਦੇ।
15 ਕਿਲੋ ਚਵਾਈ ਵਾਲਾ ਉਹ ਵਿਖਾਵਾ ਭਾਵੇਂ 16-17 ਦਾ ਕਰਾਈ ਜਾਈਏ।
ਠੀਕ ਆ, ਠੀਕ।
ਹਾਂ, 2.25 ਕਿਲੋ ਗਾੜੀ ਗਾੜੀ ਉਹ ਝੋਟੀ ਦੀ ਸੰਦੀਪ ਸਿੰਘ।
ਨਹੀਂ, ਮੈਂਹ ਫਿਰ ਵੱਡੀ ਹੈ ਜੀ ਪੂਰੀ।
ਹੈ ਝੋਟੀ ਤੇ ਨਹੀਂ?
End piece end.
And ਹੈ ਕੱਟੀ।
ਚਲੋ ਜੀ, ਲੈ ਚਲੋ। ਲੈ ਜੀ ਗਗਨ ਸਿੰਘ, ਬਸ।
ਸੰਦੀਪ ਸਿੰਘ, ਕੋਈ ਗੱਲ ਨਹੀਂ, ਅੱਜ ਭਾ ਵੀ ਵੇਖੀਂ।
ਵੀਡੀਓ ਵੀ ਅੱਜ ਤੇਰੀ ਪੈਣੀ।
ਮੈਂ ਨਾ ਛੋਟੇ ਛੋਟੇ, ਐਡੀ ਝੋਟੀ ਬਾਹਰ ਦੋ ਦੀ ਵਿਕਣ ਡਈ ਹੂੰ।
ਹਾਂ।
ਆਪਣਾ ਮੁੱਲ ਉਹ ਡੇਢ ਤੇ 1.40 ਦੀ ਹਾਂ ਨਾ ਝੋਟੀ ਦੇਣੀ ਆ।
1.40, ਹਾਂ ਨਹੀਂ। ਚਲੋ ਚੱਕੋ ਜੀ ਸਤਨਾਮ ਜੀ, ਆ ਜਾਓ। ਆਹਾ।
ਹਾਂ, ਇਹ ਝੋਟੀ ਸੰਦੀਪ ਸਿੰਘ ਸੂਈ ਆ।
ਅੱਛਾ।
ਦੁੱਧ ਇਹਦੇ ਥੱਲੇ ਵੀ 12 ਕਿਲੋ ਕੰਡੇ ਵਾਲਾ ਹੋਊ, ਬਿਲਕੁਲ ਤਾਜ਼ੀ।
12 ਕਿਲੋ ਕੰਡੇ ਵਾਲਾ ਹੈ?
ਹਾਂ, ਕੰਡੇ ਵਾਲਾ। ਝੋਟੀ ਵੇਖ ਕਿੱਡੀ ਆ।
ਇਹ ਵੀ ਦੇਖੋ, 12 ਕਿਲੋ ਕੰਡੇ ਵਾਲਾ, ਝੋਟੀ ਬਿਲਕੁਲ ਜੈਡ ਬਲੈਕ ਆ। ਤੇ ਮੇਰਾ ਵੀਰ ਥਣ ਥੁਣ ਬੜਾ ਸੋਹਣਾ ਲੱਗਾ।
ਬਹੁਤ ਜ਼ਿਆਦਾ ਸਪੈਸ਼ਲ ਥਣ ਲੱਗਾ ਕੱਟੀ ਨੂੰ ਤੇ।
ਥਣ ਆ।
ਵੇਖ, ਹਾਂ, ਹੈ ਕੱਟੀ ਤੇ ਨਹੀਂ?
ਨਹੀਂ, ਫਿਰ ਠੀਕ ਆ ਫਿਰ। ਆਹ ਦੇਖੋ।
ਭਾ ਜੋ ਉੜਦੀਆਂ ਵਾਲੇ ਹੀ ਆ।
ਹੈਂ?
ਉੜਦੀਆਂ ਵਾਲੇ ਹੀ।
ਉੜਦੇ ਵਾਲੇ ਭਾ ਵਾ ਜੀ। ਤੇ ਗਗਨ, ਫਿਰ ਇਹਦੀ ਕੀਮਤ ਆ?
ਸੰਦੀਪ ਸਿੰਘ, ਇਹ ਵੀ ਭਾਵੇਂ 1.40 ਦੇ ਦਈਏ।
ਹਾਂ।
ਇਹਦਾ 1.30, 5000 ਛੋੜ, 1.25 ਦੀ।
ਚਲੋ।
ਹਾਂ ਤੇ ਨਾ 1.20 ਦੀ ਝੋਟੀ ਦੇਣੀ ਆ।
1,20,000 ਦੀ ਦੇਣੀ ਆ।
ਐਡੀਆਂ ਝੋਟੀਆਂ ਬਾਹਰ ਐਡੇ ਇੰਨੇ ਭਾਅ ਨਾਲ ਦਊ ਨਾ ਕੋਈ।
ਠੀਕ ਹੈ, ਬਸ ਚੱਲਣ ਦੇ।
ਇਹ ਨਹੀਂ ਕਿ ਛੋਟੀਆਂ, ਵੇਖ।
ਨਹੀਂ, ਵੱਡੀਆਂ।
ਫੁੱਲ ਹਾਈਟ।
ਫੁੱਲ ਫੁੱਲ ਹਾਈਟ ਹੈ ਜੀ ਸਾਰੇ ਝੋਟੀਆਂ।
ਇੱਧਰ ਮਾਰ ਕੈਮਰਾ।
ਇਹ
ਇਹ ਝੋਟੀ ਥੱਲੇ 10-11 ਕਿਲੋ ਦੁੱਧ।
ਹਾਂ।
6 ਮਹੀਨਿਆਂ ਦੀ ਚੈੱਕ ਪਾ, ਕੋਈ ਡਾਕਟਰ ਲਿਆਣ ਕੇ ਚੈੱਕ ਕਰਾ ਕੇ ਖੜੇ ਭਾਵੇਂ।
ਅੱਛਾ।
ਭਾਵੇਂ ਉੱਤਰਦੀ ਕੋਈ ਚੈੱਕ ਕਰਾ ਲੇ ਡਾਕਟਰ ਭਾਲੇ। ਜੇ 6 ਤੋਂ 10 ਦਿਨ ਵੀ ਘੱਟ ਹੋਣ ਤੇ ਝੋਟੀ ਉਦਾਂ ਦਿੱਤੀ।
ਚਲੋ ਠੀਕ ਹੈ, 10 ਕਿਲੋ ਤਾਂ ਹੈਗਾ ਪੱਕਾ।
10 ਕਿਲੋ ਪੱਕਾ।
ਲਓ ਜੀ।
10 ਕਿਲੋ ਪੱਕਾ, ਝੋਟੀ ਵੇਖ ਕਿੱਡੀ ਆ।
ਵੱਡੀ ਝੋਟੀ ਹੈ ਜੀ ਪੂਰੀ ਤੇ ਨਸਲ ਬਹੁਤ ਆ ਝੋਟੀ ਦੀ, ਦੇਖੋ।
ਸੰਦੀਪ ਸਿੰਘ, 22-23 ਕਿਲੋ ਰਿਕਾਰਡ ਹੀ ਸੱਜਰ ਦਾ।
ਅੱਛਾ।
ਹਾਂ, ਇਹ ਗੱਲ ਹੈਗੀ ਜਿਹੜੀ ਛੇਆਂ 'ਚ 10 ਕਿਲੋ ਦੇਣ ਡਈ ਆ, ਰਿਕਾਰਡ ਵਾਲੀ ਦਿੰਦੀ ਹੋਊ।
ਉਹ ਰਿਕਾਰਡ ਵਾਲੀ ਫਿਰ ਝੋਟੀ।
ਲੋਕੀ ਸੱਜਰਾਂ ਹੀ 10-10 ਦੇਣ ਡਈਆਂ।
ਤੇ ਝੋਟੀ ਵੀ ਪੂਰੀ ਸਾਂਭੀ ਹੋਈ ਹੈ ਫਿਰ।
ਵੇ ਸੰਦੀਪ ਸਿੰਘ ਝੋਟੀ।
ਹਾਂ, ਹਾਂ।
ਨਾੜਾਂ ਵਿਖਾ ਝੋਟੀ ਦੇ ਚੱਡੇ ਦੇ ਵੇ।
ਨਹੀਂ ਨਹੀਂ, ਹਾਂ, ਬਹੁਤ ਕੁਆਲਿਟੀ ਮੈਂਹ ਤੇ।
ਕੱਦ ਵੀ ਵੱਡਾ।
ਬੰਦੇ ਦੇ ਸਿਰ ਜਿੱਡੀ ਹਾਂ, ਛੇਆਂ ਦੀ ਚੈੱਕ ਕਰਾ ਕੇ ਦੇਵਾਂਗੇ।
ਨਹੀਂ, ਉਹ ਦਿਖੀ ਜਾਂਦੀ ਹੋਊਗੀ 6 ਮਹੀਨੇ ਦੀ।
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਤਾਂ ਡਾਕਟਰ ਭਾਵੇ, ਗੱਡੀ ਵਾਲਾ ਮੇਰਾ ਚੈੱਕ ਕਰਾ ਕੇ, ਚਵਾਈ ਕਰਾ ਕੇ ਫੇਰ ਆਊ।
ਚਲੋ, ਲੈ ਚਲੋ। ਬਾਕੀ ਕੋਈ ਨਹੀਂ ਬਈ, ਆਪਦੀ ਜਿਹੜਾ ਆਵੇ ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ ਹਨਾ।
ਹਾਂ, ਚੈੱਕ ਕਰਾ ਕੇ ਖੜੇ ਆਪਾਂ ਹਰ ਵੀਡੀਓ ਜਾਂਦੇ ਸੰਦੀਪ ਸਿੰਘ, ਪਰ ਝੋਟੀ ਕਮੇਟੀ ਹੂੰ।
ਨਹੀਂ, ਨਹੀਂ, ਠੀਕ ਆ।
ਗਾਂ ਇਹੋ ਜਿਹੀਆਂ ਸੱਜਰ 2.5 ਲੱਖ ਦੀ ਝੋਟੀ ਆ।
ਬਿਲਕੁਲ, ਬਿਲਕੁਲ, ਬਿਲਕੁਲ। ਤੇ ਗਗਨ, ਫਿਰ ਇਹਦੀ ਕੀਮਤ ਆ?
ਸੰਦੀਪ ਸਿੰਘ, ਮੁੱਲ ਦਾ 1.25।
ਹਾਂ।
ਹਾਂ ਨਾ 1.20 ਦੀ ਝੋਟੀ ਦੇਣੀ ਆ।
1,20,000 ਦੇਣੀ ਆ। ਚਲੋ, ਲਓ ਜੀ, 1,20,000 ਦੇਣੀ ਆ, ਪਰ ਝੋਟੀ ਦੇ ਅੱਗੇ ਦਰਸ਼ਨ ਕਰੇ ਤੇ ਬਹੁਤ ਵੱਡੀ ਝੋਟੀ ਆ। ਤੇ ਆ ਵੀ ਗੱਭਣੀ ਆ?
ਸੰਦੀਪ ਸਿੰਘ, ਇਹ ਆ 3 ਮਹੀਨਿਆਂ ਦੀ।
ਅੱਛਾ।
ਦੁੱਧ 10 ਕਿਲੋ।
10 ਕਿਲੋ ਗੱਭ।
ਪਰ ਇੱਕ ਗੱਲ ਹੈਗੀ ਸੰਦੀਪ ਸਿੰਘ, ਜਿਹੜਾ ਦੋਵੇਂ ਝੋਟੀਆਂ ਲੈ ਗਿਆ ਨਾ, FD ਕਰਨਗੀਆਂ।
ਅੱਛਾ।
ਹਾਂ, ਇਹਦੇ ਥੱਲੇ 10 ਕਿਲੋ ਦੁੱਧ ਤੇ ਤਿੰਨਾਂ ਦੀ ਇਹ।
ਵਾਹ।
ਵੇਖ ਝੋਟੀ ਕਿੱਡੀ ਆ।
ਇਹ ਵੀ
ਝੋਟੀ ਦਾ ਇਹਦਾ ਵੀ ਅੰਤ ਕੋਈ ਨਹੀਂ। ਹੈਂ? ਝੋਟੀ ਦਾ ਇਹਦਾ ਵੀ ਅੰਤ ਨਹੀਂ।
ਹਾਂ, ਵਾਕਈ ਹੈ ਨਹੀਂ ਅੰਤ ਜੀ।
ਹੈ ਤਾਂ ਨਹੀਂ ਝੋਟੀ?
ਪੂਰੀ ਜ਼ਬਰਦਸਤ ਆ। ਪੂਰੀ ਰਾਜੀ ਬਾਜੀ ਝੋਟੀ ਕਿ ਨਹੀਂ?
ਤਿੰਨਾਂ ਦੀ ਚੈੱਕ ਪਾਸ ਪੂਰੀ ਤਿੰਨਾਂ ਦੀ।
ਚਲੋ ਠੀਕ ਆ।
ਜਿੰਨੇ ਦੀ ਓਨੇ ਦੀ ਦੱਸੂਗੀ।
ਇਹਦੀ ਫਿਰ ਕੀਮਤ ਆ ਗਗਨ?
ਕੀਮਤ ਸੰਦੀਪ ਸਿੰਘ ਇਹਦਾ 1.20।
ਹਾਂ।
ਇਹ ਹਾਂ ਨਾ 1.10 ਦੀ ਝੋਟੀ ਦੇਣੀ ਆ।
1,10,000 ਦੇਣੀ ਆ, ਹਨਾ?
ਹਾਂਜੀ।
ਚਲੋ, ਚਲੋ ਠੀਕ ਆ ਫਿਰ। ਤੇ ਆਹਾ?
ਇਹ ਝੋਟੀ ਸੰਦੀਪ ਸਿੰਘ 4 ਮਹੀਨਿਆਂ ਦੀ ਹੂੰ।
ਅੱਛਾ।
ਇਹਦੇ ਥੱਲੇ 9-10 ਕਿਲੋ ਦੁੱਧ, 9 ਕਿਲੋ ਕੰਡਾ ਲਾ ਕੇ ਵੇਖ ਝੋਟੀ।
ਬਸ ਠੀਕ ਆ।
ਚਾਰ ਦੰਦ ਮੂੰਹੋਂ।
ਠੀਕ ਆ।
ਹਾਂ, 4 ਮਹੀਨਿਆਂ ਦੀ ਪੂਰੀ ਚੈੱਕ ਪਾਸ।
ਚੈੱਕ ਪਾਸ।
ਇੱਕ ਤੇ ਆਖ ਦਿੰਦੇ ਨਾ ਕਿ ਇੰਨੇ ਇੰਨੇ ਚਿਰ ਦੀਆਂ ਗੱਭਣਾਂ ਦੱਸਦੇ ਦੁੱਧ, ਚਵਾਈ ਕਰਾ ਕੇ ਦਊਂ ਤੇ ਚੈੱਕ ਕਰਾ ਕੇ ਦਊਂ।
ਲਓ, ਵੇਖ ਲਓ, ਚੈੱਕ ਕਰਾ ਕੇ, 4 ਮਹੀਨੇ ਦੀ ਗੱਭਣ।
ਤੇ ਮੂੰਹੋਂ ਚਾਰ ਦੰਦ।
ਚਾਰ, ਦੁੱਧ ਕਿੰਨਾ?
ਦੁੱਧ 9 ਕਿਲੋ ਖੁੱਲ੍ਹਾ।
9 ਕਿਲੋ ਖੁੱਲ੍ਹਾ ਦੁੱਧ।
ਹਾਂ।
ਆ ਵੇਖੋ।
ਝੋਟੀ ਦੀ ਸਫਾਈ ਵੇਖ।
ਨਹੀਂ, ਠੀਕ ਆ।
ਨਸਲ ਵੇਖ ਝੋਟੀ ਸੰਦੀਪ ਸਿੰਘ।
ਨਸਲ ਬਹੁਤ ਆ।
ਹਾਂ, ਅਜੇ ਪਹਿਲਾ ਸੂਆ ਸੂਈ ਏ।
ਨਸਲ ਵੇਖ।
ਦੂਜੇ ਸੂਣਾ ਗਾੜੀ ਵੇਖ ਨਸਲ।
ਬਹੁਤ ਨਸਲ ਆ ਝੋਟੀ।
ਮੂੰਹੋਂ ਵੀ ਚਾਰ ਦੰਦੀ।
ਮੂੰਹ ਦਿਖਾਈਂ ਮਾੜਾ, ਮੂੰਹ ਦਿਖਾਈਂ।
ਵੇਖ।
ਨਹੀਂ, ਕੁਆਲਿਟੀ ਝੋਟੀ ਦੀ।
ਹੈ ਬਹੁਤ ਨਹੀਂ?
ਨਸਲ ਆ।
ਸੰਦੀਪ ਸਿੰਘ, ਝੋਟੀਆਂ ਕਮੇਟੀਆਂ ਹੀ ਆ।
ਇਹ ਵਾਕਈ ਕਮੇਟੀ ਆਈਆਂ ਬਈ।
ਹਾਂ।
ਗਗਨ, ਫਿਰ ਇਹਦੀ ਕੀਮਤ ਆ?
1.10 ਦੀ ਦੇ ਦਈਏ।
ਹੈਂ?
1.10 ਦੀ।
1,10,000 ਦੀ ਹੈ?
ਹਾਂ ਤੇ ਨਾ ਸੰਦੀਪ ਸਿੰਘ, ਬਿਲਕੁਲ ਜਾਇਜ਼।
ਹਾਂ।
85,000 ਦੀ ਦੇਣੀ, ਛੋੜ ਹੀ ਕਰਨੀ।
ਛੋੜ ਹੀ ਹੋਣੀ ਆ।
ਹਾਂ।
ਚਲੋ ਠੀਕ ਆ।
ਝੋਟੀ ਲੱਖ ਦੀ ਵਿਕਦੀ ਆ।
ਠੀਕ ਆ।
ਪਰ 85 ਚੋਂ ਛੋੜ ਹੀ ਕਰਨੀ ਜੋ।
ਚੱਲਣ ਦੇ।
ਹਾਂ।
ਤੇ ਆਹ?
ਇਹ ਝੋਟੀ ਦਾ ਬੱਚਾ ਮਰ ਗਿਆ ਵਾ।
ਆਹ ਬੱਚਾ?
ਹਾਂਜੀ, ਆਹ ਬੱਚਾ ਇਹਦਾ ਹੱਥ 'ਚ ਫੜੀ ਫਿਰਦਾ।
ਹਾਂ।
ਇੱਧਰ ਵੇਖ, ਕੱਲਾ ਕੱਲਾ ਥਣ ਲੱਗਾ ਤੇ ਥੱਲੇ ਦੁੱਧ ਹੋਊ ਸੰਦੀਪ ਸਿੰਘ 11 ਤੋਂ 12 ਕਿਲੋ।
11-12 ਕਿਲੋ।
ਹਾਂ, ਵੇਖ।
ਲਓ ਜੀ, 11-12 ਕਿਲੋ ਦੁੱਧ ਆ। ਇਹ ਕਿੰਨੇ ਟਾਈਮ ਹੋ ਗਿਆ ਗਗਨ ਇਹਨੂੰ ਸੂਈ ਨੂੰ?
ਸੰਦੀਪ ਸਿੰਘ, ਮਹੀਨਿਓਂ ਬਾਹਰ ਹੀ।
ਅੱਛਾ, ਮਹੀਨੇ ਬਾਹਰ ਆ।
ਹਾਂ, ਆਪਾਂ ਦੁੱਧ ਦੀ ਗਰੰਟੀ ਦੇਵਾਂਗੇ, ਮਿਲੂਗੀ ਧਾਰ ਤੇ ਹੀ।
ਚਲੋ।
ਹਾਂ।
ਠੀਕ ਆ ਫਿਰ।
ਚਵਾਈ ਚੁਈ ਬਹੁਤੀ ਜ਼ਿਆਦੀ ਸੰਦੀਪ ਸਿੰਘ।
ਬਸ ਠੀਕ ਆ।
ਹਾਂ।
ਇਹਦੀ ਫਿਰ ਕੀਮਤ?
ਸੰਦੀਪ ਸਿੰਘ, ਝੋਟੀ ਤੇ ਲਈ ਸੀ ਵੱਧ ਘੱਟ। ਹਾਂ ਤੇ ਨਾ ਹੁਣ 85,000 ਦੀ ਇਹ ਵੀ ਝੋਟੀ ਦੇ।
85,000 ਦੀ ਇਹ ਵੀ?
ਹਾਂ।
ਚਲੋ।
ਛੋੜ ਹੀ ਹੋਣੀ ਇਹਦੇ ਚੋਂ।
ਬਸ ਠੀਕ ਆ, ਚੱਲਣ ਦੋ। ਨੀਲੀ ਆ ਗਈ ਫਿਰ, ਹੈਂ?
ਹਾਂ, ਨੀਲੀ ਆ ਗਈ, ਨੀਲੀ ਦਾ ਮਗਰ ਕੱਟਾ ਵਾ।
ਨੀਲੀ ਮਗਰ ਕੱਟਾ।
ਹਾਂਜੀ।
ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਸੰਦੀਪ ਸਿੰਘ, ਆਵੇ ਕੱਟਾ ਮਗਰ ਨੀਲੀ ਦਾ ਹੀ, ਕੋਈ ਲਾ ਲਓ 2 ਦਾ, ਕੋਈ ਲਾ ਲਓ 3 ਦਾ, ਕੋਈ ਲਾ ਲਓ ਮਹੀਨੇ ਦਾ। ਬੱਚਾ ਵਿਖਾ ਦੇਣਾ ਆਪਾਂ। ਪਰ ਉਹਦੇ ਦੁੱਧ ਇਹਦੇ ਥੱਲੇ ਉਹ 10 ਕਿਲੋ ਕੰਡਾ ਵਾਲਾ।
ਅੱਛਾ।
ਹਾਂ।
ਲਓ ਜੀ।
ਚਵਾਈ ਚੂਈ ਇੱਕ ਨੰਬਰ, ਨਸਲ ਵੇਖ ਸੰਦੀਪ ਸਿੰਘ।
ਨਸਲ ਵੇਖੋ, ਪਿਓਰ ਨੀਲੀ। ਬੱਚਾ ਕਿਹੜਾ?
ਬੱਚਾ ਵੇ ਕੱਟਾ।
ਅੱਛਾ, ਆਹ ਕੱਟਾ।
ਬੈਠਾ ਵੇ ਕੱਟਾ।
ਬਸ ਠੀਕ ਆ।
ਵੇ ਆ।
ਗਗਨ, ਫਿਰ ਇਹਦੀ ਕੀਮਤ?
ਇਹ ਵੀ 85 ਦੀ ਦੇਣੀ ਝੋਟੀ।
ਇਹ ਵੀ 85,000 ਦੀ। ਲਓ ਜੀ, ਇਹ ਵੀ 85,000 ਨਹੀਂ, ਠੀਕ ਹੈ ਫਿਰ।
ਨਸਲ ਵੇਖ ਸੰਦੀਪ ਸਿੰਘ ਕਿੱਡੀ ਆ। ਯਾਰ, ਇਹ ਦੋ ਡੰਗਰ ਤਿਆਰ ਹੋਏ ਆ। ਹਾਂ। ਇੱਕ ਕੱਟਾ, ਇੱਕ ਮਹੀਂ।
ਬਸ, ਬਸ, ਬਸ।
ਹਾਂ, ਤੈਨੂੰ ਪਤਾ ਸੰਦੀਪ ਸਿੰਘ, ਠੰਡ ਨਿਕਲ ਗਈ ਆ।
ਨਹੀਂ, ਨਹੀਂ, ਬਿਲਕੁਲ, ਬਿਲਕੁਲ, ਬਿਲਕੁਲ। ਤੇ ਆ ਪਰਲੀ?
ਪਰਲੀ ਝੋਟੀ ਆ 7 ਮਹੀਨਿਆਂ ਦੀ ਗੱਬਣ।
ਅੱਛਾ।
ਹਟ।
ਦੁੱਧ ਹੈ ਨਹੀਂ?
ਦੁੱਧ ਨਹੀਂ ਹੈਗਾ।
ਲਓ ਜੀ।
ਦੁੱਧ ਸੰਦੀਪ ਸਿੰਘ ਥਣ ਚੈੱਕ ਕਰਨ ਜੋਗਾ ਹੋਊ 2 ਤੋਂ 3 ਕਿਲੋ ਸਾਰਾ।
ਬਸ ਠੀਕ, ਛੱਡਣ ਵਾਲੀ ਆ ਮਤਲਬ।
ਸੱਤਾਂ ਦੀ ਗੱਬਣ ਆ, ਪਰ ਝੋਟੀ ਦੀ ਨਸਲ ਵੇਖੀਂ। ਇਹ ਵੀ ਕਮੇਟੀ ਆ।
ਇਹ ਵੀ ਕਮੇਟੀ ਆ ਨਾ।
ਹਾਂ। ਮੈਂ ਝੋਟੀ ਕਿੱਡੀ ਤੇ ਸ਼ਾਹੀ ਵੇ ਆ।
ਠੀਕ ਹੈ ਫਿਰ।
ਇਹ ਝੋਟੀ।
ਐਂਡ ਐਂਡ।
ਨਸਲ ਹੈ ਤੇ ਨਹੀਂ?
ਇਹਦੀ ਕੀਮਤ ਫਿਰ?
ਇਹ ਵੀ 85।
ਅੱਛਾ।
ਹਾਂ, ਇਹ 85 ਦੀ ਦੇਣੀ ਇਹ ਵੀ।
ਚਲੋ, ਇਹ ਵੀ 85,000 ਦੀ। ਚਲੋ।
ਸੱਤਾਂ ਦੀ ਚੈੱਕ ਪਾਸ ਹੋਊਗੀ।
ਸੱਤਾਂ ਦੀ ਪਾਸ, ਬਸ ਆਹੀ ਆ।
ਆਹੀ, ਆਹੀ ਆ ਜੀ।
ਦੇਖੋ ਜੀ, ਆਹੀ ਪਸ਼ੂ ਹੈ ਬਾਈਆਂ ਕੋਲ ਜੀ। ਬਾਕੀ ਵਾਰ-ਵਾਰ ਇਹੀ ਬੇਨਤੀ ਕਰਦੇ ਨੇ, ਉਹ ਵੀ ਕਹਿੰਦੇ ਆ ਭਾਈ ਇੱਥੇ ਆਓ, ਆਹ ਚੈੱਕ ਕਰਾ ਕੇ ਲੈ ਕੇ ਜਾਓ।
ਆਪਾਂ ਤੇ ਹਰ ਵੀਡੀਓ ਚਾਹੁੰਦੇ ਕਿ ਤਸੱਲੀ ਕਰੋ।
ਜਿਹੜੇ ਤੋਕੜਾਂ ਪੂਰੀਆਂ ਵੱਡੀਆਂ ਝੋਟੀਆਂ।
ਹਾਂਜੀ, ਵੱਡੀਆਂ। ਇੱਧਰ ਵੇਖ ਸੰਦੀਪ ਸਿੰਘ, ਝੋਟੀਆਂ ਦੇ ਦਰਸ਼ਨ ਕਰਾ।
ਨਹੀਂ, ਨਹੀਂ, ਵੱਡੀਆਂ।
ਇੱਧਰ ਵੇਖ।
ਵੱਡੀਆਂ।
ਹੈ ਝੋਟੀਆਂ ਤੇ ਨਹੀਂ?
ਬਹੁਤ ਬਹੁਤ ਵੱਡੀਆਂ।
ਇੱਧਰ ਵੇਖ।
ਇਹ ਤਾਂ ਦਿਖੀ ਜਾਂਦਾ ਬਾਈ।
ਹਾਂ, ਲੈ।
ਚਲੋ।
ਹਾਂਜੀ, ਟੌਪ ਕਲਾਸ।
Top class.
ਹਾਂਜੀ।
ਆਹੋ, ਹਾਂਜੀ।
ਨੰਬਰ ਆਪਣਾ 88721 76029, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।